सर, कल केजरीवाल सर को जमानत मिली है, उसके बाद पटाखे चलाए गए, लेकिन फिर उनको रोक दिया गया, क्या कहते हैं?
ਮੈਨੂੰ ਪਤਾ ਲੱਗਿਆ ਕਿ ਬਾਰਡਰ ਤੇ ਲੜਾਈ ਲੜਨ ਵਾਸਤੇ ਗਏ ਹੋਏ ਸੀ ਕੇਜਰੀਵਾਲ ਜੀ, ਉੱਥੇ ਜਿੱਤ ਹੋ ਗਈ ਹੈ ਤੇ ਵਾਪਸ ਆ ਰਹੇ ਸੀ, ਪਟਾਕੇ ਚੱਲਣ ਲੱਗ ਗਏ, ਲੇਕਿਨ ਰਸਤੇ 'ਚ ਪਤਾ ਲੱਗਿਆ ਕਿ ਅਜੇ ਲੜਾਈ ਹੋਰ ਬਾਕੀ ਹੈ, ਉਹਨਾਂ ਨੂੰ ਵਾਪਸ ਬੁਲਾ ਲਿਆ ਗਿਆ। ਸੋ ਮੈਨੂੰ ਐਂ ਦੱਸੋ ਕਿ 100 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ ਹੈ, ਇਹ ਕਿਹੜਾ ਉਹ ਜੰਗ ਜਿੱਤ ਕੇ ਆ ਰਹੇ ਸੀ ਜਿਹੜੇ ਇੰਨੇ ਪਟਾਕੇ ਚਲਾਉਣ ਲੱਗੇ ਰਾਤੋਂ ਰਾਤ ਤੇ ਬਾਅਦ ਦੇ ਵਿੱਚ ਹਾਈ ਕੋਰਟ ਨੇ ਵਾਪਸ ਮੋੜ ਤੇ। ਸੋ ਬਲਕਿ ਇਹਨਾਂ ਨੂੰ ਚਿੰਤਨ ਕਰਨਾ ਚਾਹੀਦਾ ਕਿ ਕਿਉਂ ਉਹ ਅੰਦਰ ਗਏ, ਕਿਉਂ ਪੰਜਾਬ, ਇਹ ਤਾਂ ਦਿੱਲੀ ਦਾ ਹੀ ਘੁਟਾਲਾ ਨਿਕਲਿਆ, ਜਿਸ ਦਿਨ ਪੰਜਾਬ ਦਾ ਨਿਕਲੇਗਾ ਉਸ ਦਿਨ ਤੁਹਾਨੂੰ ਪਤਾ ਲੱਗੇਗਾ ਕਿ ਹਜ਼ਾਰਾਂ ਕਰੋੜ ਰੁਪਈਆ ਪੰਜਾਬ ਦਾ ਵੀ ਇਹਨਾਂ ਨੇ ਇਸੇ ਤਰ੍ਹਾਂ ਲੁੱਟਿਆ ਹੈ ਔਰ ਦੋਵੇਂ ਹੱਥੀਂ ਪੰਜਾਬ ਨੂੰ ਲੁੱਟਿਆ ਜਾ ਰਿਹਾ। ਇਹ ਆਪਾਂ ਨੂੰ ਪੰਜਾਬ ਨੂੰ ਬਚਾਉਣ ਦੀ ਲੋੜ ਹੈ।
ਸਰ, ਇੱਕ ਐਮਐਲਏ ਦੀ ਵੀ ਇਹਨਾਂ ਦੀ ਵੀਡੀਓ ਵਾਇਰਲ ਹੋਈ ਅੰਮ੍ਰਿਤਸਰ ਤੋਂ, ਜਿਹਦੇ ਵਿੱਚ ਉਹ ਦੱਸਦੇ ਕਿ ਹਾਰ ਦੇ ਕਾਰਨ।
ਇਹਨਾਂ ਦਾ ਆਪਣਾ ਐਮਐਲਏ ਇਹ ਕਹਿ ਰਿਹਾ ਕਿ ਵਰਕਰਾਂ ਦੀ ਕੋਈ ਸੁਣਵਾਈ ਨਹੀਂ, ਇੱਥੇ ਦਫ਼ਤਰਾਂ ਦੇ ਵਿੱਚ ਕਰਪਸ਼ਨ ਹੈ, ਨਸ਼ਿਆਂ ਦੀ ਭਰਮਾਰ ਹੋਈ ਵੀ, ਇਹਨਾਂ ਦਾ ਆਪਣਾ ਐਮਐਲਏ ਕਹਿ ਰਿਹਾ, ਅਸੀਂ ਨਹੀਂ ਕਹਿ ਰਹੇ। ਸੋ ਇਹ ਸੰਭਾਲ ਨਹੀਂ ਸਕੇ ਪੰਜਾਬ ਨੂੰ ਤੇ ਫੇਲ ਹੋ ਗਿਆ ਪੰਜਾਬ ਨੂੰ ਚੰਗੀ ਸਰਕਾਰ ਦੇਣ ਦੇ ਵਿੱਚ। ਔਰ ਹੁਣ ਇਹ ਹੈ ਕਿ ਸਾਡੇ ਪਾਸ ਹੁਣ ਵੈਸਟ ਦਾ ਹਲਕਾ ਵਿੱਚ ਚੋਣ ਹੋਣੀ ਹੈ। ਪਹਿਲਾਂ ਵੀ ਇਹ ਤੀਏ ਨੰਬਰ ਤੇ ਆਏ ਤੇ ਅਗਲੀ ਵਾਰੀ ਵੀ ਤੀਜੇ ਤੇ ਆਣਾ। ਧੰਨਵਾਦ।
कल आम आदमी पार्टी के तमाम बड़े लीडर्स, कैबिनेट मंत्री, यहाँ तक कि संदीप पाठक, उन्होंने जालंधर में मीटिंग की है मुख्य तरीके के साथ। और इलेक्शन को लेकर क्या लग रहा है कि इस बार क्योंकि सरकार सत्ता में है तो कहीं ना कहीं दबाव रहेगा?
ਆਮ ਆਦਮੀ ਪਾਰਟੀ ਨੇ ਇਹ ਕੋਈ ਪਹਿਲੀ ਮੀਟਿੰਗ ਨਹੀਂ ਕੀਤੀ, ਇਸ ਤੋਂ ਪਿਛਲੇ ਇਲੈਕਸ਼ਨ 'ਚ ਵੀ ਕੀਤੀ ਸੀ, ਉਸ ਤੋਂ ਪਿਛਲੇ ਇਲੈਕਸ਼ਨ ਦੇ ਵਿੱਚ ਕੀਤੀ ਸੀ। ਜਦ ਇਲੈਕਸ਼ਨ ਆਉਂਦਾ ਤਾਂ ਇੱਥੇ ਰਹਿਣ ਵੀ ਆ ਜਾਂਦੇ ਆ, ਇੱਥੇ ਮੀਟਿੰਗਾਂ ਕਰਨ ਵੀ ਆ ਜਾਂਦੇ ਆ। ਲੇਕਿਨ ਅੱਜ ਵੈਸਟ ਦੇ ਵਿੱਚ ਗੰਦਾ ਪਾਣੀ ਆਉਂਦਾ ਹੈ। 70 ਸਾਲਾਂ ਬਾਅਦ ਵੀ ਅੱਜ ਗੰਦਾ ਪਾਣੀ ਆ ਰਿਹਾ। 2 ਸਾਲ ਹੋ ਗਏ ਇਹਨਾਂ ਦੀ ਸਰਕਾਰ ਆਏ ਨੂੰ, ਇਹਨਾਂ ਨੇ ਕਿਸੇ ਟਿਊਬਵੈੱਲ ਦੀ ਕੇਅਰ ਨਹੀਂ ਕੀਤੀ। ਲੋਕਾਂ ਨੂੰ ਪੀਣ ਵਾਸਤੇ ਪਾਣੀ ਗੰਦਾ ਮਿਲ ਰਿਹਾ। ਤੁਸੀਂ ਬੋਤਲ 'ਚ ਪਾ ਕੇ ਦੇਖੋ, ਤੁਸੀਂ ਉਹਦੇ ਨਾਲ ਨਹਾ ਵੀ ਨਹੀਂ ਸਕਦੇ, ਪੀਣਾ ਤਾਂ ਦੂਰ ਦੀ ਗੱਲ ਹੈ। ਇਸੇ ਤਰ੍ਹਾਂ ਗਲੀਆਂ ਦੇ ਵਿੱਚ ਗੰਦਾ ਪਾਣੀ ਸੀਵਰੇਜ ਦਾ ਘੁੰਮ ਰਿਹਾ। ਜੇ ਆਮ ਆਦਮੀ ਪਾਰਟੀ ਚੰਗੀ ਹੁੰਦੀ ਤਾਂ 2.25 ਸਾਲ ਹੋ ਗਏ ਹੈ ਇਹਨਾਂ ਦੀ ਸਰਕਾਰ ਬਣੇ ਨੂੰ, ਇਹ ਕੁਛ ਨਾ ਕੁਛ ਸੋਚਦੇ ਵੈਸਟ ਦਾ, ਲੇਕਿਨ ਇਹਨਾਂ ਨੇ ਕੁਛ ਨਹੀਂ ਸੋਚਿਆ। ਹੁਣ ਇਹਨਾਂ ਨੂੰ ਹਰਾਉਣ ਦੀ ਵਾਰੀ ਆ ਗਈ ਹੈ, ਇਹਨਾਂ ਨੂੰ ਸਬਕ ਸਿਖਾਉਣ ਦੀ ਵਾਰੀ ਆ ਗਈ ਹੈ। ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾਉਣਾ ਹੈ। ਇੱਥੇ ਮੁੱਖ ਮੰਤਰੀ ਆ ਕੇ ਰਹੇ, ਉਹਦਾ ਪਰਿਵਾਰ ਰਹੇ, ਕੋਈ ਰਹੇ, ਲੇਕਿਨ ਸਾਡੇ ਹਾਲਾਤ ਨਹੀਂ ਬਦਲੇ। ਇਸ ਕਰਕੇ ਵੈਸਟ ਵਾਲਿਆਂ ਨੇ ਇਹਨਾਂ ਨੂੰ ਹਰਾਉਣਾ।
ਤੁਸੀਂ ਵੱਡੀ ਲੀਡ ਦੇ ਨਾਲ ਜਿੱਤੇ।